ਜੋ ਵੀ ਬੰਦਾ ਇੱਥੇ ਕੈਨੇਡਾ ਆਉਂਦਾ ਨਾ, ਤਾਂ ਸਾਰਿਆਂ ਤੋਂ ਪਹਿਲਾਂ ਉਹਦਾ ਡਾਇਲੋਗ ਨਾ ਇਹੀ ਹੁੰਦਾ ਕਿ ਮੈਂ ਸਾਲ ਦੋ ਸਾਲਾਂ ਵਿੱਚ ਨਾ ਆਪਣੇ ਜਿੰਨੇ ਪੈਸੇ ਲਾਏ ਆ ਉਹ ਕਮਾਉਣੇ ਆ ਤੇ ਫਿਰ ਕੀ ਆ, ਇੰਡੀਆ ਵਾਪਸ ਮੁੜ ਜਾਣਾ। ਪਰ ਤੁਹਾਨੂੰ ਪਤਾ ਹੈ, ਇੱਥੇ ਜਿਹੜਾ ਵੀ ਬੰਦਾ ਆਉਂਦਾ ਉਹ ਕੋਈ ਵਾਪਸ ਨਹੀਂ ਮੁੜਦਾ। ਉਹਦੀ ਵਜ੍ਹਾ ਇਹੀ ਹੁੰਦੀ ਆ ਕਿ ਜਦੋਂ ਬੰਦਾ ਆਇਆ ਹੁੰਦਾ ਤਾਂ ਉਹਨੂੰ ਇੱਥੇ ਰਹਿਣਾ ਸਹਿਣਾ ਨਾ ਬਹੁਤ ਔਖਾ ਲੱਗਦਾ, ਆਪਣੇ ਆਪ ਸਾਰੇ ਕੰਮ ਕਰਨੇ, ਘਰਦਿਆਂ ਨੂੰ ਜਿਹੜਾ ਛੱਡਿਆ ਤੇ ਹੋਰ ਜਿਹੜਾ ਇੱਥੋਂ ਦਾ ਵੈਦਰ, ਕਲਚਰ, ਇਹ ਸਾਰੀਆਂ ਚੀਜ਼ਾਂ, ਮਤਲਬ ਇਕੱਲੇ ਰਹਿਣਾ, ਤੇ ਇਹ ਸਾਰੀਆਂ ਚੀਜ਼ਾਂ ਨਾ ਬਹੁਤ ਔਖੀਆਂ ਲੱਗਦੀਆਂ। ਪਰ ਟਾਈਮ ਨਾਲ ਕੀ ਜਿਵੇਂ ਜਿਵੇਂ ਛੇ ਮਹੀਨੇ ਹੁੰਦੇ ਆ, ਸਾਲ ਹੁੰਦਾ, ਬੰਦੇ ਨੂੰ ਵਧੀਆ ਕੰਮ ਮਿਲ ਜਾਂਦਾ ਹੈ ਤੇ ਇਕੱਲਿਆਂ ਰਹਿਣਾ ਸਹਿਣਾ, ਆਪਣਾ ਖਾਣਾ ਪੀਣਾ, ਕੱਪੜੇ ਧੋਣੇ, ਇਹ ਸਾਰਾ ਕੁਛ ਕੀ ਆ ਕਰਨਾ ਆ ਜਾਂਦਾ ਹੈ। ਫੋਨ ਤੇ ਗੱਲ ਕਰਕੇ ਕੀ ਆ ਘਰਦਿਆਂ ਨਾਲ ਮਤਲਬ ਉੱਦਾਂ ਦਾ ਇੱਕ ਬਿਹੇਵ ਬਣ ਜਾਂਦਾ, ਘਰਦਿਆਂ ਦਾ ਵੀ ਉੱਦਾਂ ਦਾ ਜਿਹੜਾ ਮਨ ਬਣ ਜਾਂਦਾ ਤੇ ਇੱਧਰ ਰਹਿ ਕੇ ਬੰਦੇ ਦਾ ਵੀ ਉੱਦਾਂ ਦਾ ਮਨ ਬਣ ਜਾਂਦਾ। ਤਾਂ ਇਹ ਸਾਰੀਆਂ ਚੀਜ਼ਾਂ ਰਲ ਕੇ ਨਾ ਤਾਂ ਬੰਦੇ ਨੂੰ ਇੱਦਾਂ ਮਤਲਬ ਇੱਕ ਜ਼ਿੰਦਗੀ ਨਾ ਇੱਧਰਲੀ ਇਕੱਲੇਪਣ ਵਾਲੀ ਜਿਉਣੀ ਆ ਜਾਂਦੀ ਆ ਤੇ ਫਿਰ ਕੀ ਆ, ਬੰਦਾ ਮਤਲਬ ਉਸੇ ਵਿੱਚ ਹੀ ਖੁਸ਼ ਰਹਿਣ ਲੱਗ ਜਾਂਦਾ ਤੇ ਪਿੱਛੇ ਮੁੜਨ ਨੂੰ ਕੀ ਆ ਬੰਦੇ ਦਾ ਜੀਅ ਨਹੀਂ ਕਰਦਾ।